ਮੇਰੇ ਨੋ ਜਾਤੋਂ ਖਰਤਬਾ ਜੀਆਂ ਅੰਧਿਤਿਓ ਸਾਚਿ ਜਾਣ ਲਾ ਸਾਚਿ ਤੇਰੇ ਵਸ ਤੇਰਾ ਘਰ ਭਾ ਤੇਰੇ ਘਰ ਅਨੰਦ ਵਧਾਈ ਕੋ ਦਕਾਰ ਸੁਨਾਤ ਦਰਗਾਹ ਦਾ ਕੇ ਜਸ ਸਤਿਗੁਰ ਤੁ ਚੰਗੀਆਂ ਆਹੂਆਂ ਬੁਲੀਆਂ ਆਈਆਂ ਬਾਤ ਰਹਿਣਤ ਦੂਰ ਚੰਗੀਆਂ ਪ੍ਰਤਿਮਾਂ ਕੀ ਲੈਣੇ ਦੂਰ ਜਿਨੀ ਨਾਮ ਤੇ ਆਏ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਚਲੇ ਕੇਤੀ ਛੁਟੀ ਨਾਂ ਜਿਨੀ ਨਾਮ ਤੇ ਆਏ ਗਏ ਕਾਲ ਨਾਮਕ ਤੇ ਮੁਖ ਮੁਜਲੇ ਹੈ ਤੀ ਛੁਟੇ ਨਾਇ ਵਾਹਿਗੁਰੂ ਜੀ ਦਾ ਤਸਾ ਵਾਹਿਗੁਰੂ ਜੀ ਕੀ ਫਤਿਹ ਬੋਲੋ ਜੀ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਇ ਦੀਪਕਉ ਤੀਜੀ ਕੀ ਪਾਤਸ਼ਾਹੀ ਦਸਾਮੀ ਪਥਮ ਭਗਉਤੀ ਸਿਮਰ ਕੈ ਗੁਰ ਨਾਨਕ ਲੰਦਿਆਈ ਹੇ ਰੰਗਦੂ ਗੁਰ ਤੇ ਅਮਰਦਾਸ RAM DAS ਸਹਿਮਈ ਕਰਜਾ ਹਰ ਗੁਬਿੰਦ ਨੋ ਸਿਮਰਉ ਸ੍ਰੀ ਹਰਿ ਰਾਈ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਡਿਠੈ ਸਭ ਦੁੱਖ ਜਾਇ ਏਕ ਬਹਾਦਰ ਸਿਮਰੈ ਘਰ ਨਾਮ ਨੇ ਦਿਆਵੇ ਧਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀਵਾ ਹੈ ਗੁਰੂ ਬੋਲੋ ਜੀ ਪੰਜਾਬਿਆਰਿਆਂ ਚਾਹਾਂ ਸਾਹਿਬ ਜਾਦਿਆਂ ਚਾਲੀਆਂ ਮੁਕਤੇਆਂ ਹਠੀਆਂ ਜਪੀਆਂ ਤਪੀਆਂ ਜਿਨਾ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇਵ ਵਾਹੀ ਦੇਖ ਕੇ ਅਨ ਡਿਠ ਕੀਤਾ ਇਹਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਬੋਲੋ ਜੀ ਜੇਨਾ ਸਿੰਘਾ ਸਿੰਘਣ ਗਿਆਨੇ ਧਰਮ 헤 ਦਸੀਸ ਦਿੱਤੀ ਬੰਦ ਬੰਦ ਕਟਾਈ ਖੋਪਈਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਣਾਂ ਦਲਾ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀਵਾ ਹੈ ਬਰੋ ਬੋਲੋ ਜੀ ਪੰਗਿਆ ਤਕਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀਵਾ ਹੈ ਬਰੋ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ ਚਿੱਤ ਆਮਨ ਕਾ ਸਦਕਾ ਸਰਬ ਸੋਪੋ ਵੇ ਜਮਾ ਜਮਾ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇ ਕੀ ਪੈ ਜੋ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਹਾਲਸੇ ਜੀ ਕੇ ਬੋਲ ਬਾਲੇ ਬੁੱਲੂ ਜੀ ਵਾਹੇ ਗੁਰੂ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਣ ਕੇਸ ਦਾਣ ਰਹਿਤ ਦਾਣ ਬੇਬੇਕ ਦਾਣ ਵਿਸਾਖ ਦਾਣ ਪ੍ਰਸਾਦਾ ਦਾਨ ਸਰਦਾਨ ਨਾਮ ਦਾਣ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚਮਕੀਆਂ ਚੰਡੇ ਪੁੰਗੇ ਜੁਗ ਜੁਗ ਅਟਲ ਧਰਮ ਦਾ ਜੈਕਾਰ ਬੁੱਲੋ ਜੀ ਵਾਹੇ ਗੁਰ ਬੁੱਲੋ ਜੀ ਸਿੱਖਾਂ ਦਾ ਮਣਨੀਵਾ ਮਤ ਉੱਚੀ ਮਤ ਪਤ ਦਾ ਰੱਖ ਆਪਵਾਹੇ ਗਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਗੀਅ ਸ੍ਰੀ ਨਨਕਾਣਾ ਸਾਹਿਬ ਅਤੇ ਹੂਰ ਗੁਰਦੁਆਰਿਆਂ ਗੁਰਧਮਾਂ ਦੇ ਜਿਨਾ ਕੋ ਪੰਥ ਨੂੰ ਛੋੜਿਆ ਗਿਆ ਬੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਏ ਨਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਸਥਾਨ ਸਚ ਖੰਡ ਸ੍ਰੀ ਹਰਮਨਦਰ ਸਾਹਿਬ ਜੀ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਕਾਪ ਜੀ ਦੇ ਹਜ਼ੂਰ ਸ਼ਬਦ ਚੰਤੀ ਆਸਾ ਦੀ ਵਾਰ ਦੇ ਭੋਗ ਜੀ ਕੀ ਅਰਦਾਸ ਲਿਚਕ ਮੁਆਫ ਕਰਨੀ ਸਿੱਖ ਪੜਦੇ ਸੁਣਦੇ ਸਰਬਤ ਲਾਹੇ ਵੰਦੋ ਵਾਣ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਪਲਾ ਵਾ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ